ਮਲੋਟ ਵਿੱਚ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਇੱਕ ਸੁਨੇਹੇ ਮੁਤਾਬਿਕ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਜ਼ਿਲ੍ਹੇ ਭਰ ਵਿੱਚੋਂ ਪੜ੍ਹਾਈ ਵਿੱਚ ਟੌਪਰ ਕਰਨ ਵਾਲੀਆਂ 81 11ਵੀਂ ਦੀਆਂ ਲੜਕੀਆਂ ਨੂੰ ਸਾਈਕਲ ਵੰਡੇ ਨੇ ਅਤੇ ਖੇਡਾਂ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੀਆਂ 200 ਦੇ ਕਰੀਬ ਲੜਕੀਆਂ ਨੂੰ ਸਪੋਰਟਸ ਕਿੱਟਾਂ ਵੰਡੀਆਂ ਗਈਆਂ ਨੇ। ਇਸ ਮੌਕੇ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦੇ ਸੁਨੇਹੇ ਲੜਕੀਆਂ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪ੍ਰੋਗਰਾਮ ਕਰਵਾਇਆ ਗਿਆ ਹੈ, ਜਿਸ ਵਿੱਚ ਪੜ੍ਹਾਈ ਵਿੱਚ ਟੌਪਰ ਕਰਨ ਵਾਲੀਆਂ 81 ਲੜਕੀਆਂ ਨੂੰ ਸਾਈਕਲ ਅਤੇ 200 ਦੇ ਕਰੀਬ ਲੜਕੀਆਂ ਨੂੰ ਸਪੋਰਟਸ ਕਿੱਟ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਮਲੋਟ ਸ਼ਹਿਰ ਦੇ ਐਂਟਰੀ ਤੇ ਇੱਕ ਸਟੈਚੂ ਲਾਇਆ ਗਿਆ ਹੈ, ਜੋ ਕਿ ਇੱਕ ਸੁਨੇਹਾ ਦਿੰਦਾ ਹੈ ਕਿ ਅਸੀਂ ਧੀਆਂ ਬਚਾਉਣ ਵਿੱਚ ਯਕੀਨ ਰੱਖਦੇ ਹਾਂ।
ਮੈਡਮ, ਕੀ ਮਕਸਦ ਨਾਲ ਜਿਹੜਾ ਹੈਗਾ ਅੱਜ ਬੱਚੀਆਂ ਨੂੰ ਉਤਸ਼ਾਹਤ ਕਰਨ ਲਈ ਜਿਹੜਾ ਹੈਗਾ ਪ੍ਰੋਗਰਾਮ ਕਰਵਾਇਆ ਗਿਆ ਹੈਗਾ? ਕਿਹੜੇ ਕਿਹੜੇ ਸਕੂਲਾਂ ਦੀਆਂ ਕੁੜੀਆਂ ਨੂੰ ਜਿਹੜਾ ਹੈਗਾ ਕਿਸ ਤਰ੍ਹਾਂ ਦੀ
ਦੇਖੋ ਜੀ, ਅੱਜ ਦਾ ਦਿਨ ਅਸੀਂ ਮਲੋਟ ਦੀ ਕਹਿ ਲਓ ਤੇ ਮੁਕਤਸਰ ਜ਼ਿਲ੍ਹੇ ਦੀਆਂ ਕਹਿ ਲਓ, ਸਾਰੀਆਂ ਬੱਚੀਆਂ ਦੇ ਨਾਮ ਹੀ ਕੀਤਾ। ਔਰ ਇੱਥੇ ਜੋ ਫੰਕਸ਼ਨ ਹੋਇਆ, ਅਸੀਂ ਸਾਰੇ ਮੁਕਤਸਰ ਜ਼ਿਲ੍ਹੇ ਦੀਆਂ ਜੋ ਸਰਕਾਰੀ ਸਕੂਲਾਂ ਚੋਂ ਪਲੱਸ 1 ਦੀਆਂ ਟੌਪਰ ਬੱਚੀਆਂ ਸੀ, ਉਹਨਾਂ ਨੂੰ ਸਿਲੈਕਟ ਕੀਤਾ ਔਰ ਸਾਡੇ ਕੋਲ 81 ਬੱਚੀਆਂ ਦੀ ਲਿਸਟ ਆਈ ਸੀ। ਉਹਨਾਂ ਸਾਰੀਆਂ ਬੱਚੀਆਂ ਨੂੰ ਅਸੀਂ ਅੱਜ ਸਾਈਕਲ ਵੰਡੇ ਆ ਔਰ ਇਹਦਾ ਮਕਸਦ ਇਹੀ ਹੈ ਕਿ ਕਿਤੇ ਵੀ ਉਹਨਾਂ ਨੂੰ ਇਹ ਨਾ ਲੱਗੇ ਕਿ ਸਾਡੇ ਕੋਲ ਕੋਈ ਸਾਧਨ ਨਹੀਂ ਤੇ ਸਕੂਲੋਂ ਹਟ ਜਾਈਏ। ਸੋ ਇਸ ਦੇ ਨਾਲ ਬੱਚੀਆਂ ਨੂੰ ਇੱਕ ਮੋਟੀਵੇਸ਼ਨ ਮਿਲੀ ਹੈ। ਇਸ ਤੋਂ ਬਿਨਾਂ ਅਸੀਂ ਜਿਹੜੇ ਖੇਡ 'ਚ ਇੰਟਰਸਟ ਰੱਖਣ ਵਾਲੀਆਂ ਬੱਚੀਆਂ, ਉਹਨਾਂ ਨੂੰ ਕਿਟਸ ਦਿੱਤੀਆਂ ਗਈਆਂ, 200 ਬੱਚੀਆਂ ਨੂੰ ਕਿਟਸ ਵੰਡੀਆਂ ਗਈਆਂ। ਔਰ ਇਸ ਤੋਂ ਬਿਨਾਂ ਜੋ ਸ਼ਹਿਰ ਦੇ ਵਿੱਚ ਕੁੜੀਆਂ ਦੀ ਮਹੱਤਤਾ ਨੂੰ ਹੋਰ ਵਧਾਉਣ ਦੇ ਲਈ, ਕਿਉਂਕਿ ਮੇਰਾ ਵਿਭਾਗ ਹੈ ਇਹ, ਅਸੀਂ ਬਿਲਕੁਲ ਸ਼ਹਿਰ ਦੀ ਐਂਟਰੀ ਦੇ ਉੱਪਰ ਇੱਕ ਬੇਟੀ ਬਚਾਓ ਨਾਲ ਸੰਬੰਧਿਤ ਇੱਕ ਸਟੈਚੂ ਸਥਾਪਿਤ ਕੀਤਾ, ਜੋ ਸੁਨੇਹਾ ਦਿੰਦਾ ਰਹੇਗਾ ਆਉਣ ਵਾਲੇ ਮਲੋਟ ਆਉਣ ਵਾਲੇ ਸਾਰੇ ਲੋਕਾਂ ਨੂੰ ਕਿ ਅਸੀਂ ਧੀਆਂ ਨੂੰ ਬਚਾਉਣ ਦੇ ਵਿੱਚ ਯਕੀਨ ਰੱਖਦੇ ਹਾਂ।
ਖੇਡਾਂ ਦੇ ਵਿੱਚ ਜ਼ਿਆਦਾ ਵੇਖਿਆ ਹੈਗਾ, ਜ਼ਿਆਦਾਤਰ ਪ੍ਰਾਈਵੇਟ ਸਕੂਲਾਂ ਦੇ ਬੱਚੇ ਜ਼ਿਆਦਾ ਨਜ਼ਰ ਆਉਂਦੇ ਹੈਗੇ, ਸਰਕਾਰੀਆਂ ਦੇ ਵਿੱਚ ਕਿਉਂ ਘੱਟ ਆ? ਬੇਸ਼ੱਕ ਸਰਕਾਰ ਲੱਗੀ ਹੋਈ।
ਦੇਖੋ ਜੀ, ਕਈ ਵਾਰੀ ਇਹ ਹੋ ਜਾਂਦਾ ਕਿ ਸਾਧਨਾਂ ਦੀ ਘਾਟ ਰਹੀ ਹੁਣ ਤੱਕ। ਜੋ ਅਸੀਂ ਸਕੂਲਾਂ ਦੇ ਹਾਲਾਤ ਦੇਖਦੇ ਰਹੇ, ਬਹੁਤ ਜ਼ਿਆਦਾ ਕਿਤੇ ਪਲੇਗਰਾਉਂਡ ਹੈ ਨਹੀਂ, ਕਿਤੇ ਕੁਛ ਹੈ ਨਹੀਂ, ਪਰ ਅਸੀਂ 3 ਸਾਲਾਂ ਤੋਂ ਲੱਗੇ ਹੋਏ ਹਾਂ ਪਲੇਗਰਾਉਂਡ ਸਿਰਫ ਸਕੂਲਾਂ ਨਹੀਂ, ਸਕੂਲਾਂ ਤੋਂ ਬਾਹਰ ਵੀ ਸਥਾਪਿਤ ਕਰਨ ਦੇ ਲਈ। ਔਰ ਕਈ ਵਾਰ ਬੱਚਿਆਂ ਦੇ ਪੇਰੈਂਟਸ ਨੂੰ ਮੋਟੀਵੇਟ ਕਰਨਾ ਬਹੁਤ ਜ਼ਰੂਰੀ ਹੁੰਦਾ ਕਿ ਕੁੜੀਆਂ ਸਾਡੀਆਂ ਹਰ ਖੇਤਰ 'ਚ ਅੱਗੇ ਜਾ ਸਕਦੀਆਂ ਨੇ। ਉਹਨਾਂ ਦੀ ਸੁਰੱਖਿਅਤਾ ਦੇ ਲਈ ਉਹ ਵੀ ਮੈਂ ਅਨਾਉਂਸ ਕਰਨਾ ਚਾਹਾਂਗੀ ਕਿ ਅਸੀਂ ਮਲੋਟ ਸ਼ਹਿਰ ਦੇ ਵਿੱਚ ਸਾਰੇ ਕੁੜੀਆਂ ਦੇ ਜਿਹੜੇ ਸਕੂਲ ਹੈ, ਸਰਕਾਰੀ ਸਕੂਲ, ਉਹਨਾਂ ਦੇ ਬਾਹਰ ਅਸੀਂ ਅੱਜ ਸੀਸੀਟੀਵੀ ਕੈਮਰੇ ਜਿਹੜੇ ਲਗਾਏ ਆ ਔਰ ਜਿਹਦਾ ਕਨੈਕਸ਼ਨ ਵੀ ਥਾਣੇ ਵਿੱਚ, ਸਿਟੀ ਥਾਣੇ 'ਚ ਦਿੱਤਾ। ਔਰ ਮਹਿਫੂਜ਼ ਅਸੀਂ ਆਪਣੀਆਂ ਬੱਚੀਆਂ ਨੂੰ ਰੱਖਣ ਲਈ ਉਪਰਾਲੇ ਕਰ ਰਹੇ ਹਾਂ।
ਜਿਹੜੇ ਕੈਮਰਿਆਂ ਦੀ ਗੱਲ ਕਰਦੇ ਹੋ ਤੁਸੀਂ, ਕੈਮਰੇ ਪਹਿਲਾਂ ਸ਼ਹਿਰ ਦੇ ਵਿੱਚ ਲਾਏ ਸੀ ਸ਼ਹਿਰ ਦੀ ਸੁਰੱਖਿਆ ਲਈ, ਪਰ ਅਜੇ ਤੱਕ ਉਹ ਸਿਟੀ ਦੇ ਵਿੱਚ ਖਰਾਬ ਪਏ ਹੈਗੇ ਆ। ਕੀ ਲੱਗਦਾ ਹੈਗਾ ਵੀ ਕੋਈ ਖਾਨਾ ਪੂਰਤੀ ਹੁੰਦੀ ਹੈ?
ਤੁਹਾਨੂੰ ਲੱਗਦਾ ਸ਼ਾਇਦ ਤੁਹਾਨੂੰ ਅਪਡੇਟ ਮਿਲੀ ਨਹੀਂ, ਤੁਸੀਂ ਅੱਜ ਪਤਾ ਕਰਿਓ, ਕਿਉਂਕਿ ਉਹਦੇ ਵਿੱਚ ਬਹੁਤੀ ਵਾਰੀ ਤਾਰਾਂ ਦੀ ਪ੍ਰੋਬਲਮ ਆਈ ਸੀ ਕਿ ਕੋਈ ਵਾਹਨ ਵੱਜ ਜਾਂਦੇ ਸੀ ਜਾਂ ਕੁਛ ਇਸ ਤਰ੍ਹਾਂ ਟੁੱਟ ਗਈਆਂ ਸੀ। ਸੋ ਸਾਰੀਆਂ ਅਸੀਂ ਦੁਬਾਰਾ ਬਹਾਲ ਕਰਕੇ ਸਾਰੇ CCTV ਕੈਮਰੇ ਜਿਹੜੇ ਆ ਉਹ ਚਾਲੂ ਕਰ ਦਿੱਤੇ ਆ ਔਰ ਅਸੀਂ ਅੱਗੇ ਤੋਂ ਵੀ ਇਹ ਧਿਆਨ ਰੱਖਾਂਗੇ ਵੀ ਕਿਤੇ ਇਹਦੇ 'ਚ ਆਬਸਟਰਕਸ਼ਨ ਨਾ ਕ੍ਰੀਏਟ ਹੋਵੇ।
ਮੈਡਮ, ਜਿਹੜਾ ਅੱਤਵਾਦੀ ਹਮਲੇ ਨੂੰ ਲੈ ਕੇ ਜਿਹੜਾ ਹੈਗਾ ਅਫਵਾਹ ਉਡਾਈ ਜਾ ਰਹੀ ਹੈਗੀ ਹੈ ਵੀ ਬਾਰਡਰ ਜਿਹੜੇ ਖਾਲੀ ਕਰਵਾਏ ਜਾ ਰਹੇ ਹੈਗੇ, ਕਿਸਾਨਾਂ ਨੂੰ ਕਿਹਾ ਵੀ ਜਲਦੀ ਉਧਰੋਂ ਪਾਕਿਸਤਾਨ ਦੇ ਜਿਹੜੇ ਲੋਕ ਆਏ ਉਹਨੂੰ ਵਾਪਸ ਭੇਜਿਆ ਜਾਏ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਵੀ ਕਦੋਂ ਵੀ ਕੋਈ ਜੰਗ ਲੱਗ ਸਕਦੀ।
ਮੈਨੂੰ ਨਹੀਂ ਲੱਗਦਾ ਕਿ ਕੇਂਦਰ ਸਰਕਾਰ ਦੇ ਇਹ ਆਪਣੀ ਜਿਵੇਂ ਕਹਿ ਲਓ ਕਿ BJP ਸਰਕਾਰ ਦੇ ਸ਼ੋਸ਼ੇ ਹੁੰਦੇ ਆ, ਕਿਵੇਂ ਨਾ ਕਿਵੇਂ ਉਹ ਲੋਕਾਂ ਨੂੰ ਸਹਿਮ ਦੇ ਮਾਹੌਲ 'ਚ ਉਹਨਾਂ ਦਾ ਮਕਸਦ ਪਿੱਛੇ ਕੁਝ ਹੋਰ ਹੁੰਦਾ ਹੈ, ਲੋਕਾਂ ਨੂੰ ਬਿਨਾਂ ਗੱਲ ਤੋਂ ਧਰਮ ਦੇ ਨਾਂ ਤੇ ਲੜਾਉਣਾ, ਜਦ ਕਿ ਸਾਡੇ ਭਾਈਚਾਰਕ ਸਾਂਝ ਇੰਨੀ ਜ਼ਿਆਦਾ ਹੈ ਪਾਕਿਸਤਾਨ ਤੇ ਪੰਜਾਬ ਦੀ ਤਾਂ ਖਾਸ ਕਰਕੇ ਕਿ ਸਾਡੇ ਗੁਰਦੁਆਰੇ ਉੱਧਰ ਜੁੜੇ ਹੋਏ ਨੇ, ਬਾਬਾ ਨਾਨਕ ਦੀ ਧਰਤੀ ਅਸੀਂ ਕਹਿੰਦੇ ਆ। ਸੋ ਅਸੀਂ ਕਦੇ ਵੀ ਇਹੋ ਜਿਹੀ ਜੰਗ ਵਾਲੀ ਗੱਲ ਨਹੀਂ ਕਰਾਂਗੇ।
ਨਸ਼ਿਆਂ ਦੇ ਮਾਮਲੇ ਨੂੰ ਬੇਸ਼ੱਕ ਪੰਜਾਬ ਸਰਕਾਰ ਲੱਗੀ ਹੋਈ ਹੈ, DGP ਸਾਹਿਬ ਨੇ ਇੱਕ ਡੈਡਲਾਈਨ ਵੀ ਦਿੱਤੀ ਹੈਗੀ ਹੈ ਵੀ 25 ਮਈ ਤੱਕ ਪੂਰੇ ਪੰਜਾਬ 'ਚ ਨਸ਼ੇ ਬੰਦ ਕਰਨੇ। ਪਹਿਲਾਂ ਵੀ ਸਰਕਾਰ ਜਿਹੜੀ ਵਾਅਦੇ ਕਰਦੀ ਹੁੰਦੀ ਸੀ ਇੰਨੀ ਤਰੀਕ ਨੂੰ ਬੰਦ ਹੋ ਜਾਣਗੇ, ਕੀ ਲੱਗਦਾ ਵੀ 25 ਤਰੀਕ ਹੋ ਜਾਣਗੇ?
ਦੇਖੋ, ਡੈਡਲਾਈਨ ਜੇ ਅਸੀਂ ਆਪਦੇ ਆਪ ਲਈ ਰੱਖਾਂਗੇ ਤਾਂ ਸਾਨੂੰ ਮੋਟੀਵੇਸ਼ਨ ਮਿਲੂਗੀ ਨਾ ਕਿ ਅਸੀਂ ਇੱਥੋਂ ਤੱਕ ਕੰਮ ਖਤਮ ਕਰਨੇ ਆ। ਸੋ ਮੈਨੂੰ ਲੱਗਦਾ ਹਰ ਬੰਦੇ ਨੂੰ ਡੈਡਲਾਈਨ ਆਪਣੇ ਲਈ ਕੋਈ ਨਾ ਕੋਈ ਕੰਮ ਕਰਨ ਲਈ ਰੱਖਣੀ ਚਾਹੀਦੀ ਹੈ, ਤਾਂ ਹੀ ਅਸੀਂ ਕੰਮ ਕਰ ਪਾਵਾਂਗੇ। ਜੇ ਅਸੀਂ ਰਿਲੈਕਸ ਹੋ ਕੇ ਚੱਲਾਂਗੇ ਤਾਂ ਫਿਰ ਕੰਮ ਪਿੱਛੇ ਰਹਿ ਜਾਂਦੇ ਆ।
ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਰੱਖਿਆ ਸੀ, ਕਿਸੇ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ, ਕਿਸੇ ਨੇ ਇੱਕ ਮਹੀਨੇ ਦਿੱਤਾ ਸੀਗਾ, ਆਪ ਸਰਕਾਰ ਨੇ ਇੱਕ ਸਾਲ ਦਾ ਦਿੱਤਾ ਸੀਗਾ। ਹੁਣ ਤੇ ਲੱਗਦਾ ਵੀ ਉਹ ਇੱਕ ਮਹੀਨੇ ਦੇ ਵਿੱਚ ਪੂਰਾ ਹੋ ਜਾਊ?
ਦੇਖੋ, ਪਹਿਲੀਆਂ ਸਰਕਾਰਾਂ ਨੇ ਰੱਖਿਆ ਬਹੁਤ, ਉਹ ਤਾਂ ਸਹੁੰ ਵੀ ਖਾਂਦੇ ਸੀ, ਪਰ ਉਪਰਾਲੇ ਕੋਈ ਨਹੀਂ ਨਾ ਕੀਤੇ। ਅਸੀਂ ਉਪਰਾਲੇ ਕਰ ਰਹੇ ਹਾਂ, ਅਸੀਂ ਨਸ਼ਾ ਤਸਕਰਾਂ ਨੂੰ ਫੜ ਰਹੇ ਹਾਂ, ਉਹਨਾਂ ਤੇ ਕਾਰਵਾਈਆਂ ਕਰ ਰਹੇ ਹਾਂ। ਸੋ ਇਹ ਲੋਕ ਜਾਣਦੇ ਨੇ, ਲੋਕਾਂ ਨੂੰ ਵਿਸ਼ਵਾਸ ਹੈ ਸਾਡੇ ਉੱਤੇ।
Thank you.